ਨਾਬਾ ਦੇ ਵਿੱਚ ਅੱਖਾਂ ਦਾ ਬਹੁਤ ਵੱਡਾ ਕੈਂਪ ਜਿਹੜਾ ਜੀ 18 ਕਿੰਮਲਾ ਦਾਸ 12 ਖਾੜੇ ਨੂੰ ਜੀ ਉਹਨਾਂ ਦੇ ਵਿੱਚ ਇੱਕ ਹੈ ਬਹੁਤ ਹੀ ਵੱਡਾ ਪਾਲਾ ਬਾਬਾ ਜੀ ਦਾ ਤੇ ਮੇਰੇ ਛੋਟੇ ਵੀਰ ਜਗਤਪ੍ਰੀਤ ਜੀ ਦਾ ਕਿ ਨਾਬਾ ਦੇ ਵਿੱਚ ਇਹ ਪਹਿਲੀ ਵਾਰ ਇੱਡੇ ਵੱਡੇ ਪੱਧਰ ਦੇ ਅੱਖਾਂ ਦਾ ਮੁਫਤ ਕੈਂਪ ਜਿਹੜਾ ਜੀ ਉਹ ਲਾਇਆ ਜਾ ਰਿਹਾ ਸਿਰਫ ਕੈਂਪ ਨਹੀਂ ਲਾਇਆ ਜਾ ਰਿਹਾ ਜਿੰਨੇ ਵੀ ਮਰੀਜ਼ ਆਉਣਗੇ ਉਹਨਾਂ ਦਾ ਪ੍ਰੋਪਰ ਵੇ ਨਾਲ ਆਉਣ ਜਾਣ ਦਾ ਖਰਚਾ ਰੁਕਣ ਦਾ ਖਰਚਾ ਖਾਣ ਪੀਣ ਦਾ ਖਰਚਾ ਜਦੋਂ ਤੱਕ ਉਹਨਾਂ ਨਜ਼ਰ ਨਹੀਂ ਬਣ ਜਾਂਦੀ ਉਦੋਂ ਤੱਕ ਉਹਨਾਂ ਨੂੰ ਪ੍ਰੋਪਰ ਟ੍ਰੀਟਸ ਕਰਕੇ ਉਹਨਾਂ ਦਾ ਪਰਫਰ ਮੁਕੰਮਲ ਇਲਾਜ ਜਿਹੜਾ ਉਹ ਦਿੱਤਾ ਜਾਏਗਾ ਸੋ ਅੱਜ ਹੁਣ ਤੱਕ ਜਿਵੇਂ 300 ਦੇ ਆਸ-ਪਾਸ ਪੇਸ਼ੈਂਟ ਜਿਹੜੇ ਇੱਥੇ ਪਹੁੰਚੇ ਆ ਤੇ ਉਹਨਾਂ ਦਾ ਬਹੁਤ ਬਰੀਕੀ ਦੇ ਨਾਲ ਮੋਹਿੰਨਾ ਹੋ ਰਿਹਾ ਉਹਨਾਂ ਦਾ ਨਾਮ ਨੋਟ ਕੀਤਾ ਜਾ ਰਿਹਾ ਜਿਨ੍ਹਾਂ ਨੂੰ ਹਲਕੀ-ਫੁਲਕੀ ਮੈਡੀਸਿਨ ਦੀ ਲੋੜ ਹ ਤਾਂ ਮੈਡੀਸਿਨ ਦਿੱਤੀ ਜਾ ਰਹੀ ਹੈ ਔਰ ਇਹ ਸਾਰਾ ਕੁਝ ਬਿਲਕੁਲ ਫ੍ਰੀ ਹੈ ਜੀ ਔਰ ਇਹ ਬਾਬਾ ਜੀ ਸਾਡੇ ਬਹੁਤ ਹੀ ਬਾਬਾ ਜੀ ਦਾ ਮਾਨਤ ਪ੍ਰਤਾਪ ਦਾਸ ਮਾਨਤ ਪ੍ਰਤਾਪ ਦਾਸ ਜੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਇਹਨਾਂ ਨੇ ਨਾਂਬੇ ਤੇ ਕਿਰਪਾ ਕੀਤੀ ਹੈ ਔਰ ਉਹ ਲੋਕ ਜਿਨ੍ਹਾਂ ਨੇ ਬੇਉਮੀਦੇ ਹੋ ਗਏ ਜਿਨ੍ਹਾਂ ਨੂੰ ਉਮੀਦ ਨਹੀਂ ਸੀ ਕਿ ਇਹ ਸਾਡੀ ਨਜ਼ਰ ਦੁਆਰਾ ਆਊਗੀ ਮੈਨੂੰ ਦੱਸ ਰੇ ਸੀ ਬਾਬਾ ਜੀ ਕਿ ਜਦੋਂ ਇਨਸਾਨ ਦੀ ਡੈਥ ਹੋ ਜਾਂਦੀ ਹੈ ਤਾਂ 5-6 ਘੰਟੇ ਤੱਕ ਉਹਦੀਆਂ ਅੱਖਾਂ ਜਿਹੜੀਆਂ ਨੇ ਉਹ ਕੰਮ ਕਰਦੀਆਂ ਰਹਿੰਦੀਆਂ ਨੇ ਕਿ ਅਸੀਂ ਬਹੁਤ ਸਾਰੇ ਐਸੇ ਜਿਹੜੇ ਬਿਲਕੁਲ ਹੀ ਜਨਮ ਤੋਂ ਹੀ ਜਿਨ੍ਹਾਂ ਦੀ ਨਜ਼ਰ ਨਹੀਂ ਸੀਗੀ ਅੰਨ੍ਹੇ ਸੀਗੇ ਉਹਨਾਂ ਦੀ ਅਸੀਂ ਜਿਵੇਂ ਕਿਸੇ ਨੇ ਅੱਖਾਂ ਡੋਨੇਟ ਕੀਤੀਆਂ ਇਹ ਸੀਗੀਆਂ ਅਸੀਂ ਰਾਈਟਵੇ ਉਹ ਥੋੜੀ ਹਿੰਮਤ ਕਰਕੇ ਉਹਨਾਂ ਨੂੰ 5-6 ਘੰਟੇ ਜੀ ਹਸਪੀਟਲ ਲਿਆ ਕੇ ਅੱਖਾਂ ਉਹਨਾਂ ਦੀਆਂ ਗ੍ਰੀਡੀਆਂ ਨੇ ਉਹ ਚੇਂਜ ਕਰਵਾਈਆਂ ਤੇ ਉਹਨਾਂ ਨੂੰ ਅੱਜ ਸੰਸਾਰ ਦਿਖ ਰਿਹਾ ਜੀ ਇਹ ਬਹੁਤ ਵੱਡਾ ਉਪਕਾਰ ਹੈ ਜੀ ਔਰ ਇਹ ਜਿਹੜੀ ਅੱਖਾਂ ਦੀ ਨਜ਼ਰ ਹੈ ਤੇ ਇਹ ਇਹਦਾ ਇਹਦਾ ਜਿਹੜਾ ਦਾਨ ਹੈ ਜੀ ਇਹ ਬਹੁਤ ਵੱਡਾ ਦਾਨ ਆਪਾਂ ਸਾਨੂੰ ਕਰਨਾ ਚਾਹੀਦਾ ਨਹੀਂ ਤਾਂ ਸੜ ਕੇ ਸਵਾਹੀ ਹੋ ਜਾਣਾ ਜੀ ਉਹ ਕਿਸੇ ਨਾ ਕਿਸੇ ਦੇ ਕੰਮ ਆਊਗਾ ਸਰੀਰ ਦਾ ਕੋਈ ਜਾਂਗ ਮੈਂ ਤਾਂ ਕਹਿੰਦਾ ਸਰੀਰੀ ਦਾਨ ਕਰਨਾ ਚਾਹੀਦਾ ਕਿਉਂਕਿ ਜਿਹੜੇ ਵੀ ਠੀਕ ਅੰਗ ਨੇ ਉਹ ਕਿਸੇ ਦੇ ਕੰਮ ਆ ਜਾਣ ਯਾਦ ਜੀ ਸੇ ਅੱਖਾਂ ਦੇ ਮੁਫਤ ਕੈਂਪੇ ਮੈਂ ਮੁਬਾਰਕਬਾਦ ਦੇਣੀ ਚਾਹੁੰਦਾ ਯਾਦਗਰ ਜਤੂ ਜੀ ਮੇਰਾ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਸਮੂਹ ਸੰਗਤ ਦਾ ਬਹੁਤ ਬਹੁਤ ਧੰਨਵਾਦ ਦੀ ਟੀਮ ਦਾ ਸਭ ਦਾ ਬਹੁਤ ਬਹੁਤ ਧੰਨਵਾਦ ਆਪ ਸਹਿਬਾਨ ਜਿਹੜੇ ਇੱਥੇ ਦਵਾਈਆਂ ਦਾ ਖੰਡਾਰਾ ਲਾ ਕੇ ਬੈਠੇ ਆ ਲੰਗਰ ਲਾ ਕੇ ਬੈਠੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਤੇ ਇਹਦਾ ਬਹੁਤ ਵੱਡਾ ਬੈਨੀਫਿਟ ਨਾਬਾ ਸ਼ਹਿਰ ਨੂੰ ਨਹੀਂ ਨਾਬੇ ਦੇ ਪੂਰੇ ਇਲਾਕੇ ਨੂੰ ਹੋਏਗਾ ਔਰ ਅੱਗੇ ਤੋਂ ਵੀ ਇਹੋ ਜਿਹੇ ਪ੍ਰਾਲੇ ਜਿਹੜੇ ਅਸੀਂ ਪੂਰਾ ਨਾਬਾ ਹਲਕੇ ਦੇ ਵਿੱਚ ਅਲੱਗ-ਅਲੱਗ ਜਿੰਨੀ ਅਗਲਾ ਅਸੀਂ ਸੋਚ ਰਹੇ ਹਾਂ ਤੇ ਕਿਸੇ ਨੂੰ ਵੀ ਕੋਈ ਸਮੱਸਿਆ ਜਾਦੂ ਵੀ ਨਾਲ ਸੰਪਰਕ ਕਰ ਸਕਦੇ ਆ ਮੇਰੇ ਨਾਲ ਸੰਪਰਕ ਕਰ ਸਕਦੇ ਆ ਤੇ ਅਸੀਂ ਨਾਨ ਮੋਟ ਕਰ ਲਾਂਗੇ ਜਿਵੇਂ ਅਪਡੇਟ ਆਉਗੀ ਅਸੀਂ ਤੁਹਾਨੂੰ ਉੱਥੇ ਬੁਲਾ ਕੇ ਪ੍ਰੋਪਰ ਤੁਹਾਡਾ ਜਿੰਨੀ ਵੀ ਹੈਲਪ ਹੋ ਸਕਦੀ ਹੈ ਬਰਕਰਾਰ ਫ੍ਰੀ ਆਫ ਕਾਸਟ ਬਿਨਾ ਕਿਸੇ ਖਰਚੇ ਤੋਂ ਉਹ ਸਾਰੀ ਮਦਦ ਜਿਹੜੀ ਹੋਏ ਤਾਂ ਹੀ ਮੰਦੇ ਤੋਂ ਇੱਕ ਨਹੀਂ ਕਿ ਇਹ ਤਾਂ ਪਿੱਛੇ ਪਾਣੀ ਚੜ੍ਹਦੀ ਹੋਏ ਅ ਦਿਖੋ ਜੀ ਇਹਦੇ ਤਾਂ ਹੁਣ ਲਈ ਸਮਾਂ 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 ਹੁੰਦਾ ਹਰ ਚੀਜ਼ ਦਾ ਔਰ ਜੋ ਤੁਸੀਂ ਬੀਜ ਦੀ ਉਹੀ ਕਿਸੇ ਕੱਢਦੇ ਹੋ ਤੇ ਬਾਬੇ ਨਾਨਕ ਦੀ ਦਰਗਾਹ ਦੇ ਵਿੱਚ ਕੋਈ ਬਚ ਨਹੀਂ ਸਕਦਾ ਬਾਬੇ ਨਾਨਕ ਦਾ ਕੈਮਰਾ 24 ਘੰਟੇ ਚੱਲਦਾ ਜੋ ਤੁਸੀਂ ਕਰੋਗੇ ਤੁਹਾਨੂੰ ਉਹਦਾ ਫਲ ਮਿਲਣਾ ਜੋ ਤੁਸੀਂ ਚੰਗਾ ਕਰੋਗੇ ਜੋ ਮਾੜਾ ਕਰੋਗੇ ਤੁਹਾਨੂੰ ਉਹਦਾ ਵੀ ਫਲ ਮਿਲਣਾ ਹੁਣ ਕਿਸੇ ਆਪਣੇ ਆਪ ਤੋਂ ਬਿਧਰ ਕੌਣ ਜਾਣ ਸਕਦਾ ਹੈ ਜੀ ਕਿਸੇ ਨੂੰ ਕਿਉਂਕਿ ਜੋ ਤੁਸੀਂ ਕਰਨਾ ਤੇ ਆਉਣ ਵਾਲੇ ਆਉਣ ਵਾਲੇ ਪੀੜ੍ਹੀਆਂ ਤੱਕ ਉਹਦਾ ਅਸਰ ਜਰਾਂ ਲੱਗਦਾ ਸੋ ਜੋ ਕੀਤਾ ਉਹਨਾਂ ਨੇ ਜੋ ਚੱਲ ਰਿਹਾ ਉਹ ਪ੍ਰਮਾਤਮਾ ਹੀ ਜਾਣਦਾ ਹੈ ਜੀ ਤੇ ਪਤਾ ਹੀ ਕਹਿੰਦੇ ਆ ਕਿ ਕਿ ਚੰਗਾ ਹੀ ਕਰੋ ਤਾਕਤਾ ਸ਼ੌਰਤਾ ਦੌਲਤਾਂ ਆਉਣ ਜਾਣ ਦਾ ਕੰਮ ਹੈ ਜੀ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਪਰ ਆਪਣੀ ਜ਼ਮੀਨ ਤੇ ਰਹਿ ਕੇ ਡਾਊਨ ਟੂ ਅਰਥ ਰਹਿ ਕੇ ਜਿੰਨੀ ਸੇਵਾ ਬੱਤ ਬੱਤ ਹੋ ਸਕਦੀ ਹੈ ਉਹ ਕਰਨੀ ਚਾਹੀਦੀ ਆ ਹੰਕਾਰ ਦੇ ਵਿੱਚ ਆ ਕੇ ਆਪਾਂ ਕਿਸੇ ਨੂੰ ਕੋਈ ਵੱਡਾ ਨਮਜ਼ ਬੋਲੀਏ ਉੱਚਾ ਬੋਲਣਾ ਬੋਲੀਏ ਕਰਤਾਰੋਂ ਡਵੀਏ ਤੇ ਉਹਦੇ ਚ ਕੁਝ ਨਹੀਂ ਪਿਆ ਉਹ ਗੱਲਾਂ ਸਾਰੀਆਂ ਬੇਕਾਰ ਨੇ ਹਾਂ ਜੀ ਸਾਬ ਵਿਧਾਇਕ ਉਹ ਤੁਸੀਂ ਅੱਜ ਜੱਦੀਵਾਰ ਘਾਸਤ ਨੇ ਬਿਆਨ ਦਿੱਤਾ ਹੈ ਵੀ ਮੈਨੂੰ ਅੱਜ ਪਤਾ ਲੱਗਿਆ ਕਿ ਸ਼ੋਮਨੀ ਦੇ ਦੁਆਰਾ ਪ੍ਰਬੰਧਕੀ ਕਮੇਟੀ ਸਾਧਿਏ ਅਗਰਿਆਂ ਤਬਦੀਲੀਆਂ ਕਰ ਸਕਦੀਆਂ ਔਰ ਮੇਰਾ ਹਕੂਮਤਿਕ ਪਿਆਰ ਦਾ ਨਹੀਂ ਚਲਦਾ ਦੇਖੋ ਇਹ ਬਹੁਤ ਵੱਡਾ ਸਵਾਲ ਹੈ ਬਹੁਤ ਵੱਡਾ ਸਵਾਲ ਹੈ ਜੀ ਇਹ ਵੈਸੇ ਤਾਂ ਧਾਰਮਿਕ ਸੰਸਥਾ ਜੀ ਮੈਂ ਇੱਥੇ ਕੁਝ ਕਹਿ ਨਹੀਂ ਸਕਦਾ ਕਿਉਂਕਿ ਧਰਮ ਦੇ ਵਿੱਚ ਇੰਟਰਫੀਅਰੈਂਸ ਕਰਨਾ ਪੋਲਿਟਿਕਲ ਬੰਦੇ ਦਾ ਕੰਮ ਨਹੀਂ ਤਾਂ ਧਾਰਮਿਕ ਸੰਸਥਾ ਲਗਾ ਇੱਕ ਆਧਿਕ ਤੌਰ ਤੇ ਹਾਂ ਫਾਰਕ ਦੇ ਸਾਹਦੇ ਆਪਕ ਤੌਰ ਤੇ ਕੁਐਸਚਨ ਹੋ ਗਿਆ ਨਾ ਕਿ ਜੰਦਰ ਕਾਲਕਸਾਹ ਵੱਡੇ ਨੇ ਕਿ ਸ੍ਰੋਮ ਕਮੇਟੀ ਉੱਡੀ ਆ ਉਹਨਾਂ ਨੇ ਸਾਡੇ ਕੋਲ ਪਾਵਰ ਚਿੱਤਰ ਦਾ ਹੁਕਾਮ ਕਿ ਤੇ ਲਗਾਉਣੀ ਜੀ ਹਾਂ ਇਹਨਾਂ ਨੇ ਮੈਨੂੰ ਵੀ ਹੁਣ ਪਤਾ ਲੱਗਿਆ ਕਿ ਕੱਲ 125ਵੀਂ ਐਕਟ ਦੇ ਮਤਾਬਸਰ ਜੀ ਜੀ ਸ੍ਰੋਮ ਕਮੇਟੀ ਮੈਂਬਰਾਂ ਨੇ ਯਾਰ ਦਿੱਤਾ ਕਿ ਸਾਡੇ ਕੋਲ ਪਾਵਰ ਚਿੱਤਰ ਲਗਾਉਣੀ ਅੱਛਾ ਜੀ ਇਹ ਪਹਿਲਾਂ ਕਿਸੇ ਨੇ ਸਟੱਡੀ ਨਹੀਂ ਕੀਤਾ ਹੁੰਦਾ ਨਹੀਂ ਕੀਤਾ ਜੀ ਕੀ ਲੱਗਦਾ ਕਿ ਜਿਹੜਾ ਹੈਗਾ ਵੀ ਫਿਰ ਤਾਂ ਸਿੱਧਾ ਸਵਾਲ ਆ ਇਸ ਵੀਰ ਬਾਦੂ ਦੇ ਕਹਿਣ ਤੇ ਚੱਲਦਾ ਰਹੇ ਇਹ ਤਾਂ ਇਹ ਤਾਂ ਇਹ ਤਾਂ ਸਿਰਫ ਇਹ ਤਾਂ ਸਿਰਫ ਇਹ ਉਹੋ ਇਹੀ ਤਾਂ ਸਵਾਲ ਹੈ ਜੀ ਇਹੀ ਤਾਂ ਸਵਾਲ ਹੈ ਜਦੋਂ ਆਪਾਂ ਗੁਰੂ ਘਰ ਦੇ ਕੰਮਾਂ ਦੇ ਵਿੱਚ ਜਦੋਂ ਆਪਾਂ ਧਾਰਮਿਕ ਕੰਮਾਂ ਦੇ ਵਿੱਚ ਇੰਨੀ ਇੰਟਰਫੀਰੈਂਸ ਕਰਾਂਗੇ ਤਾਂ ਫਿਰ ਉਹਦਾ ਕਿਤੇ ਨਾ ਕਿਤੇ ਤਾਂ ਅਜੀ ਇੱਕ ਖਮਿਆਜ਼ਾ ਦਾ ਭਗਤ ਸੰਗਤ ਵੱਡੀ ਹੈ ਜੀ ਸੰਗਤ ਤੋਂ ਵੱਡਾ ਥੋੜਾ ਹੋ ਸਕਦਾ ਨਾ ਕੋਈ ਲੀਡਰਪਟਾ ਹੋ ਸਕਦਾ ਨਾ ਕੋਈ ਕੋਈ ਚੰਸਤਾ ਵੱਡੀ ਹੋ ਸਕਦੀ ਸੰਗਤ ਵੱਡੀ ਹੈ ਨਾ ਜੀ ਤੇ ਸੰਗਤ ਜਿਹੜੀ ਆ ਸੰਗਤ ਦੇ ਹੱਥੋਂ ਫੈਸਲਾ ਜੀ ਸੰਗਤ ਸਮਝਦਾਰ ਹੈ ਔਰ ਸੰਗਤ ਨੂੰ ਹਰ ਚੀਜ਼ ਦਾ ਪਤਾ ਹੈ ਜੋ ਵੀ ਹੋ ਰਿਹਾ ਜੋ ਵੀ ਹੋਇਆ ਉਹ ਠੀਕ ਨਹੀਂ ਹੋਇਆ ਸਾਡੀ ਮੈਂ ਤਾਂ ਇੱਕ ਗੱਲ ਕਹਿਣਾ ਸਾਡੀ ਮਾਰਸ਼ਲ ਕੌਮ ਹੈ ਜੀ ਪੰਜਾਬੀ ਸਿੱਖ ਕੌਮ ਸਾਡੀ ਗੁਰੂ ਗੁਰੂ ਸਾਹਿਬ ਨੇ ਆਪਣਾ ਪਰਿਵਾਰ ਵਾਰ ਕੇ ਇਹ ਸਿੱਖ ਕੌਮ ਬੰਦਾ ਸਿੰਘ ਬਹਾਦਰ ਵਰਗੇ ਯੋਧੇ ਪੈਦਾ ਕਰਕੇ ਤੇ ਸਿੱਖ ਕੌਮ ਜਿਹੜੀ ਆ ਖੜੀ ਕੀਤੀ ਆਪਣੇ ਪੈਰਾਂ ਤੇ ਜਿਹਦਾ ਡੰਕਾ ਦੁਨੀਆ ਦੇ 120 25 ਮਲਕਾਂ 'ਚ ਵੱਜਦਾ ਏ ਔਰ ਸਿੱਖ ਕੌਮ ਅਗਰ ਕਿਤੇ ਸਹੀ ਲੀਤੇ ਮਤਲਬ ਚੱਲ ਰਹੀ ਹੈ ਜਿਹੜੇ ਕੰਮ ਇੰਡੀਵਿਜੂਅਲ ਚੱਲ ਰਹੇ ਨੇ ਬਹੁਤ ਅੱਛਾ ਕੰਮ ਕਰ ਰਹੇ ਇਹੜਾ ਸਾਡੀਆਂ ਵੱਡੀਆਂ ਸਸਤਾਵਾਂ ਨੇ ਜਦੋਂ ਕਦੇ ਅچھے ਤਰੀਕੇ ਨਾਲ ਮੈਨੇਜ ਕਰਕੇ ਇਹ ਸਾਰਾ ਕੁਝ ਚੱਲਣ ਔਰ ਆਪਣੀ ਜ਼ਿੰਮੇਵਾਰੀ ਨੂੰ ਇਸ ਤਰੀਕੇ ਨਾਲ ਸਮਝਣ ਕਿ ਸਭ ਤੋਂ ਪਹਿਲਾਂ ਧਰਮ ਹੈ ਸਭ ਤੋਂ ਪਹਿਲਾਂ ਆਪਣਾ ਕੀਤਾ ਸਭ ਤੋਂ ਪਹਿਲਾਂ ਇਨਸਾਨੀਅਤ ਹੈ ਸਭ ਤੋਂ ਪਹਿਲਾਂ ਗੁਰੂ ਦਾ ਸਿੱਖ ਹੈ ਜਿਹੜਾ ਹਮੇਸ਼ਾ ਸਿੱਖ ਦਾ ਰਹਿੰਦਾ ਤੇ ਅਗਰ ਉਹਦੇ ਉਸੂਲ ਹੋਣ ਤਾਂ ਮੇਰਾ ਖਿਆਲ ਹੈ ਜੀ ਸਿੱਖੀਜ਼ਮ ਦੁਨੀਆ ਦਾ ਸਭ ਤੋਂ ਵੱਡਾ ਧਰਮ ਬਣ ਸਕਦਾ ਹੈ ਜੀ ਮੈਂ ਤਾਂ ਕਹਿੰਦਾ ਫਲਸਫੀ ਤਾਂ ਹੈ ਹੀ ਵੱਡੀ ਕੁਝ ਤਾਂ ਕੋਈ ਦੂਰਾ ਨਹੀਂ ਅਸੀਂ ਜੀ 10 ਵਜੇ ਪੇਟੀਸ਼ਨ ਨੂੰ ਕੀਤੀ ਹੈ ਜਿਹੜਾ ਹੁਣ ਤੱਕ ਕਰੀਬ 7/2 300 ਮਰੀਜ਼ ਹੈ ਜਿਹਦੇ ਵਿੱਚੋਂ ਸਾਨੂੰ 25 ਦੇ ਕਰੀਬ ਆਪਰੇਸ਼ਨ ਵਾਲੇ ਪੇਸ਼ੈਂਟ ਮਿਲੇ ਨੇ ਇਹ ਸਾਡਾ ਪਹਿਲਾ ਕੈਂਪ ਸੀਗਾ ਖਾੜਾ ਘਮੰਡਾ ਦਾ ਜੀ ਐਲਾਈਸ ਵੇਰੀਆ ਵਾਲਾ ਵੱਲੋਂ ਇਹ ਪਹਿਲਾਂ ਵੀ ਤਰਨਦਾਰ ਏਰੀਆਜ਼ ਹੋਰ ਬੈਲਟ ਤੇ ਕੈਂਪ ਲਾਉਂਦੇ ਸੀ ਅਸੀਂ ਇਹਨਾਂ ਨੂੰ ਬਾਬਾ ਜੀ ਨੂੰ ਬੇਨਤੀ ਕੀਤੀ ਸੀ ਵੀ ਸਾਡੇ ਜਿਹੜੀ ਤੇ ਕਾਫੀ ਮਰੀਜ਼ ਨੇ ਤੇ ਸਾਡੀ ਬੇਨਤੀ ਤੁਸੀਂ ਪ੍ਰਵਾਨ ਕਰਕੇ ਇੱਥੇ ਆਓ ਇਹ ਜੀ ਸਾਨੂੰ 45 ਦਿਨ ਬਾਅਦ ਕਹਿੰਦੇ ਨੇ ਵੀ ਦੂਜਾ ਕੈਂਪ ਅਸੀਂ ਤੇ ਤੁਸੀਂ ਲਾਉਣ ਵਾਲੇ ਬਣੋ ਕੈਂਪ ਲੈ ਜਿੰਨੇ ਮਰਜ਼ੀ ਲੱਗ ਜੈਣਾ ਕੋਈ ਕਿਉਂਕਿ ਇਹਨਾਂ ਫਸਿਲਟੀਆਂ ਦਾ ਜੀ ਅਸੀਂ ਦੇਖੋ ਪਹਿਲਾਂ ਟੈਸਟ ਕਰਦੇ ਆਂ ਇਹਨਾਂ ਦੇ ਅੱਖਾਂ ਦੇ ਜਿਹੜੇ ਮਰੀਜ਼ ਜੀ ਨਿਕਲੇ ਨੇ ਉਹਨਾਂ ਦੇ ਆਪਰੇਸ਼ਨ ਕਰਾਵਾਂਗੇ ਆਪਰੇਸ਼ਨ ਸਾਡੇ ਸ਼ੰਕਰਾ ਹਸਪੀਟਲ ਲੁਧਿਆਣੇ ਹੋਣੇ ਨੇ ਅਸੀਂ ਮਰੀਜ਼ ਨੂੰ ਟਾਈਮ ਦੇਵਾਂਗੇ ਉਹ ਇੱਥੋਂ ਹੀ ਸੀਨੀਅਰ ਸਿਟੀ ਚੋਂ ਬੱਸਾਂ ਚ ਲੈ ਕੇ ਜਾਵਾਂਗੇ ਤੇ ਵਾਪਸ ਲਿਆਉਣ ਦਾ ਪ੍ਰਬੰਧ ਸਾਰਾ ਅਸੀਂ ਕੀਤਾ ਹੋਇਆ ਹੈ ਮੈਡੀਸਨ ਵੀ ਆਉਂਦੇ ਨੇ ਮੈਡੀਸਨ ਸਾਰਾ ਕੁਝ ਐਨਕ ਮੈਡੀਸਨ ਕਾਲੀ ਐਨਕ ਹਰੇਕ ਚੀਜ਼ ਦਾ ਪ੍ਰਬੰਧ ਸਾਡਾ ਜੀ ਕੁਝ ਨਹੀਂ ਹੈਗਾ ਜਿਹੜਾ ਦਿਨ ਅਸੀਂ ਟਾਈਮ ਦੇਵਾਂਗੇ ਬੰਦੇ ਨੂੰ ਆਪਰੇਸ਼ਨ ਸਾਡੇ ਕੋਲ ਆਊਗਾ 1 ਰੁਪਏ ਲੱਗਣਾ ਸਾਰਾ ਪੈਸੇ ਅਸੀਂ ਲਾ ਰਹੇ ਹਾਂ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਜੈ ਇਹ ਅਖਾੜੇ ਬਾਬਾ ਸ਼੍ਰੀ ਚੰਦ ਜੀ ਦੇ ਗੁਰ ਨਾਨਕ ਦੇਵ ਜੀ ਦੇ ਬਡੇ ਸਹਿਜਾਦਿਆਂ ਦੇ ਦਰਸਾਇ ਹੁਣ ਪੰਜਾਬ ਦੇ ਵਿੱਚ ਅੰਮ੍ਰਿਤਸਰ ਸਹਿਤ ਇਹ ਧਰਤੀ ਤੇ ਇੰਕਲਾਬ ਦਾ ਜਿਹਦੇ 12 ਖਾੜੇ ਜੋ ਕਿ ਉਦਾਸੀ ਨਿਆ ਅਖਾੜਾ ਕੰਖਲ ਤੋਂ ਓਪਰੇਟ ਹੁੰਦੇ ਨੇ ਜਿਨ੍ਹਾਂ ਵਿੱਚੋਂ ਸਾਡਾ ਅਖਾੜਾ 베ਰੀ ਵਾਲਾ ਅਖਾੜਾ ਬ੍ਰਹਮਪੁੱਟਾ ਦੇ ਸਹਿਯੋਗ ਦੇ ਨਾਲ ਅੱਜ ਇਹ ਨਾਭਾ ਸ਼ਹਿਰ ਦੇ ਵਿੱਚ ਕੈਂਪ ਲਾਇਆ ਗਿਆ ਹੈ ਜੋ ਕਿ ਸਾਡਾ ਇਸ ਸਾਲ ਦਾ 12ਵਾਂ ਕੈਂਪ ਹੈ ਸਾਡਾ ਇੱਕ ਆਪਣਾ ਖੁਦ ਦਾ ਹਸਤਾਲ ਵੀ ਚੱਲਦਾ ਅੰਮ੍ਰਿਤਸਰ ਦੇ ਵਿੱਚ ਇਦੇ ਵਿੱਚ ਅੱਖਾਂ ਦਾ ਦੰਦਾਂ ਦਾ ਗੋਡਿਆਂ ਦਾ ਇਥੋਂ ਤੱਕ ਕਿ ਜਿਹੜੇ ਗਰੀਬ ਲੋਕ ਆਪਣੇ ਨਵਾਂ ਚੱਚਾ ਬੱਚਾ ਆਪਰੇਸ਼ਨ ਨਹੀਂ ਕਰਾ ਸਕਦੇ ਜਾਂ ਬੱਚੇ ਦੀ ਡਿਲੀਵਰੀ ਨਹੀਂ ਕਰਾ ਸਕਦੇ ਉਹ ਵੀ ਸਾਡੀ ਸੰਸਥਾ ਵੱਲੋਂ ਮੁਫਤ ਕਰਾਈ ਜਾਂਦੀ ਹੈ ਅੰਮ੍ਰਿਤਸਰ ਦੇ ਅੱਖਾਂ ਦੇ ਆਪਰੇਟ ਤੇ ਇੱਕ ਆਪਰੇਟ ਦੇ ਉੱਤੇ ਲਗਭਗ ਜੇ ਆਪਾਂ ਲਾਈਏ ਤਾਂ ਇੱਕ ਆਮ ਪਬਲਿਕ ਦਾ ਬੰਦਾ ਜੇ ਹਸਪਤਾਲ ਜਾ ਕੇ ਕਰਾਏਗਾ ਤਾਂ ਉਹਦਾ 25 ਤੋਂ 30000 ਰੁਪਏ ਖਰਚ ਆਉਂਦਾ ਪਰ ਸਾਡਾ ਬਲਕ ਦੇ ਵਿੱਚ ਹੋਇਆ ਹੁੰਦਾ ਤਾਂ ਉਹਦੇ ਕਰਕੇ ਸਾਡੀ ਸੰਸਥਾ ਦੇ ਸਹਿਯੋਗ ਨਾਲ ਪੇਸ਼ੈਂਟ ਦੇ ਉੱਤੇ ਕੋਈ ਨਹੀਂ ਆਂਦਾ ਪਰ ਸਾਡੇ ਕੋਲ ਦਾਨੀ ਸੱਜਣ ਹੁੰਦੇ ਨੇ ਜਿਵੇਂ ਕਿ ਇਸ ਸਮੇਂ ਸਾਡਾ ਸਹਿਯੋਗ ਚੱਲ ਰ एसएमएस ग्रुप ऑफ कंपनीज दिल्ली ਦੇ ਵਿੱਚ ਸਿਮਤੀ ਮਲਿਕ ਦੀ ਰਾਣਾ ਜੀ ਉਹਨਾਂ ਦੇ ਸਹਿਯੋਗ ਨਾਲ ਹੀ ਚੱਲਦਾ ਰਹਿੰਦਾ ਹੋਰ ਵੀ ਦਾਨੀ ਸਜਨ ਜੋ ਯੋਗਦਾਨ ਆਪਣਾ ਪਾਉਂਦੇ ਰਹਿੰਦੇ ਪੇਸ਼ੈਂਟ ਨੂੰ ਸਭ ਤੋਂ ਪਹਿਲਾਂ ਅੱਜ ਜਿਵੇਂ ਕਿ ਇੱਥੇ ਪਹੁੰਚਦੇ ਆ ਤਾਂ ਉਹਨਾਂ ਦਾ ਸਭ ਤੋਂ ਪਹਿਲਾਂ ਜਨਰਲ ਚੈੱਕਅਪ ਹੁੰਦਾ ਇਸ ਦਾ ਉਹਦੇ ਵਿੱਚ ਜਿਹਦੀ ਨਿਗਾ ਦੇ ਨਾਲ ਐਨਕ ਦੇ ਨਾਲ ਨਿਗਾ ਰੁਕ ਸਕਦੀ ਹੈ ਠੀਕ ਹੋ ਸਕਦੀ ਹੈ ਤਾਂ ਉਹਦੀ ਐਨਕ ਲਾ ਕੇ ਚੱਲਦਾ ਉਸ ਤੋਂ ਬਾਅਦ ਦੂਜੀ ਕੈਟਾਗਰੀ ਆ ਜਾਂਦੀ ਜਿਹਨਾਂ ਦਾ ਐਨਕ ਤਾਂ ਨਹੀਂ ਹੁੰਦਾ ਉਹਨਾਂ ਦੇ ਵਿੱਚ ਫਿਰ ਉਹਨਾਂ ਦਾ ਆਪਰੇਸ਼ਨ ਦੇ ਨਾਲ ਉਹਨਾਂ ਨੂੰ ਇੱਥੋਂ ਹੀ ਲਗਾਇਆ ਜਾਏਗਾ ਬਸ ਦੇ ਨਾਲ ਹਸਪੀਟਲ ਦੀ ਉੱਥੇ ਆਪਰੇਸ਼ਨ ਕਰਾ ਕੇ ਦੋ ਦਿਨ ਰੱਖ ਕੇ ਤੇ ਉਸ ਤੋਂ ਬਾਅਦ ਵਾਪਸੀ ਇੱਥੇ ਆਪ ਛੱਡ ਕੇ ਜਾਇਆ ਜਾਏਗਾ ਤੇ ਉਸ ਤੋਂ ਬਾਅਦ ਵੀ 2-3 ਮਹੀਨੇ ਦੀ ਜਿੰਨੀ ਦਵਾਈ ਹੋਏਗੀ ਉਹ ਸੰਸਥਾ ਵੱਲੋਂ ਪ੍ਰੋਵਾਈਡ ਕਰਾਈ ਜਾਏਗੀ ਜੇ ਇਹਨਾਂ ਦਾ ਆਪਰੇਸ਼ਨ ਹੋਏਗਾ ਆਜਗਿੰਦਰ ਜਾਤੂ ਨਾਲ ਸੰਪਰਕ ਕਰਕੇ ਉਹਨਾਂ ਦੇ ਦਫ਼ਤਰ ਤੋਂ ਆਪਣੀ ਦਵਾਈ 15 ਦਿਨ ਬਾਅਦ 20 ਦਿਨ ਬਾਅਦ ਉਹ ਤੋਂ ਲੈ ਸਕਦੇ ਨੇ ਜਿੰਨੀ ਦਵਾਈ ਤੁਸੀਂ ਇੱਥੇ ਦੇਖ ਰਹੇ ਹੋ ਉਹ ਸਾਰੀ ਇੱਥੇ ਹੀ ਰਹੀ ਹੈ ਇਹ ਮੈਂ ਜੀ ਬਹੁਤ ਅੱਛਾ ਉਪਰਾਲਾ ਹੈ ਦੇਖੋ ਮਨੁੱਖਤਾ ਦੀ ਸੇਵਾ ਹੀ ਅਵਲ ਹੈ ਇਹੀ ਕੰਮ ਆਉਣੀ ਹੈ ਇੱਥੇ ਵੀ ਤੇ ਅੱਗੇ ਵੀ ਜਿਹਨੇ ਆਪਾਂ ਸਪਿਰਚੂਅਲੀ ਕਹਿੰਦੇ ਆ ਇਹੀ ਸੇਵਾ ਸਭ ਤੋਂ ਵੱਡੀ ਹੈ ਤੇ ਅੱਖਾਂ ਦਾ ਦਾਨ ਜਿਹੜਾ ਅੱਖਾਂ ਤੋਂ ਜਿਨ੍ਹਾਂ ਨੂੰ ਨਹੀਂ ਦਿਖਦਾ ਔਖੇ ਨੇ ਇਹਦਾ ਬਹੁਤ ਵੱਡਾ ਉਪਰਾਲਾ ਦੇਖਿਆ ਜੀ ਇਲਾਕੇ ਦੇ ਲੋਕਾਂ ਨੂੰ ਬੜਾ ਬੈਨੀਫਿਟ ਹੋ ਰਿਹਾ ਹੈ